ਸਿੰਘ ਸਾਬਕਾ ਸਰਪੰਚ ਟਹਿਲ ਸਿੰਘ ਚੇਚੀਆਂ।
ਕੀ ਹਾਲਾਤ ਇੱਥੋਂ ਦੇ?
ਹਾਲਾਤ ਮਹਾਰਾਜ ਇੰਨੇ ਕੁ ਮਾੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ। ਬਹੁਤਾ ਤੇ ਗੰਦ ਜਿਹੜਾ ਹੈ ਨਾ, ਉਹ ਕ੍ਰੈਸ਼ਰਾਂ ਨੇ ਪਾਇਆ ਆ। ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ, ਕਿਸੇ ਦੀ ਮੰਨਦੇ ਨਹੀਂ ਆ। ਇੰਨੀ ਕੁ ਹਾਲਾਤ ਮਾੜੀ ਆ ਕਿ ਕੋਈ ਬੰਦਾ ਸੜਕ ਥਾਣੀ ਲੰਘ ਨਹੀਂ ਸਕਦਾ। ਇਹ ਸਾਲ ਪੱਕੀ ਸੜਕ ਹੁੰਦੀ ਸੀ, ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਹੈ, ਸਾਲ ਡੇਢ ਸਾਲ ਹੋ ਚੱਲਿਆ ਮਿੱਟੀ ਪਾਈ ਨੂੰ, ਪੱਕੀ ਸੜਕ ਨੂੰ ਕੱਚੀ ਕਰਕੇ। ਇੰਨਾ ਕੁ ਸਾਨੂੰ ਮੁਸ਼ਕਲ ਆ ਕਿ ਅਸੀਂ ਮੁਕੇਰੀਆਂ ਨੂੰ ਨਹੀਂ ਜਾ ਸਕਦੇ, ਉਹ ਛਾਲਿਆਂ ਥਾਣੀ ਜਾਂਦੇ ਆ। ਇਹਨਾਂ ਨੂੰ ਹੁਣ ਮਾੜਾ ਜਿਹਾ, ਉੱਦਣ ਪ੍ਰਧਾਨ ਸਾਹਿਬ ਆਏ ਸੀ ਤੇ ਉਹਨਾਂ ਨੂੰ ਮਾੜਾ ਜਿਹਾ ਪਤਾ ਲੱਗਾ ਸੀ, ਉਹ ਥੋੜ੍ਹੇ ਕੁ ਦਿਨ ਪਹਿਲਾਂ ਇਹਨਾਂ ਨੇ ਕੀਤਾ, ਉਹਦਾ ਉਦਘਾਟਨ ਕਰਤਾ। ਸ਼ਮਸ਼ੇਰ ਸਿੰਘ ਨੇ ਨਾ ਪੱਕੀ ਸੜਕ ਦੇ, ਮੇਨ ਸੜਕ ਤੇ ਖਲੋ ਕੇ ਤੇ ਉਦਘਾਟਨ ਕਰਕੇ ਤੇ ਘਰ ਨੂੰ ਚਲੇ ਗਏ। ਹੁਣ ਉਹ 1 ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ, 2 ਮਹੀਨਿਆਂ ਵਿੱਚ। ਇਹਨਾਂ ਨੂੰ ਚਾਹੀਦਾ ਸੀ ਆਹ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ, ਐਸ ਚੇਚੀਆਂ ਵਾਲੇ ਬੰਨਿਓ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਕਿ ਜਿਹੜੇ ਬੱਚੇ ਇੰਨੇ ਪੜ੍ਹ ਨਹੀਂ ਸਕਦੇ, ਕਿਸੇ ਸਕੂਲੇ ਜਾ ਨਹੀਂ ਸਕਦੇ। ਇੱਥੋਂ ਕੁ ਤੱਕ ਮਾੜੀ ਹਾਲਾਤ ਹੈ ਦਲੇਰਪੁਰ ਖੇੜੇ ਦੀ ਕਿ ਆਪਣੇ ਖਾਣ ਜੋਗੇ ਦਾਣੇ ਨਹੀਂ ਪਿਹਾ ਸਕਦੇ ਮੋਟਰਸਾਈਕਲ ਤੇ ਜਾ ਕੇ। ਤੇ ਜੇ 10 ਕਿਲੋ ਲੈਣਗੇ ਤੇ ਚਾਰ ਜੀ ਆ ਨਾ, ਉਹ ਤੇ ਦੂਜੇ ਦਿਨ ਮੁੱਕ ਜਾਂਦੇ ਨੇ। ਤੇ ਕਿੰਨੀ ਕੁ ਵਾਰੀ ਗਾਰੇ ਦੇ ਵਿੱਚੋਂ ਲੰਘ ਕੇ ਜਾਣਗੇ?
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ?
ਪ੍ਰਸ਼ਾਸਨ ਕੋਈ ਨਹੀਂ ਜੀ। ਜਿੱਦਣ ਸਾਡੇ ਪ੍ਰਧਾਨ ਸਾਹਿਬ ਆਏ ਸੀ ਬਘੇਲ ਜੀ, ਉਦਣ ਸ਼ਮਸ਼ੇਰ ਸਿੰਘ ਨੂੰ ਕਿਤੇ ਪਤਾ ਲੱਗਾ ਤੇ ਉਹ ਚਾਰ ਕੁ ਬੰਦੇ ਲੈ ਕੇ ਆਇਆ, ਇਹਨੂੰ ਦੇਖ ਗਿਆ, ਉਸ ਤੋਂ ਬਾਅਦ ਫਿਰ ਨਹੀਂ ਆਇਆ।
ਕੋਈ ਪਿੰਡ ਵਾਸੀ ਨਹੀਂ?
ਕੋਈ ਦੱਸਿਆ ਹੀ ਨਹੀਂ ਕਿਸੇ ਨੂੰ।
ਪਿੰਡ ਦੇ ਬੰਦੇ ਨਹੀਂ ਨਾਲ?
ਕੋਈ ਨਹੀਂ, ਚਾਰ ਕੁ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ, ਉਹੀ ਉਹਦੇ ਨਾਲ ਹੀ। ਉਸ ਤੋਂ ਬਾਅਦ ਕੋਈ ਪ੍ਰਸ਼ਾਸਨ, ਕੋਈ ਡੀਸੀ ਨਹੀਂ, ਕੋਈ ਡੀਐਸਪੀ ਨਹੀਂ, ਕੋਈ ਬੰਦਾ ਇੱਥੇ ਆਇਆ ਹੀ ਨਹੀਂ।
ਉਹਦੇ ਖੁਦ ਬਿਆਨ ਨਹੀਂ ਆਏ।
ਉਹਦੇ ਬਿਆਨ ਵੀ ਕਿਤੇ ਨਹੀਂ ਆਏ। ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ, ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਏ ਵੀ ਚੱਲ ਮੈਂ ਫੇਰਾ ਮਾਰ ਆਵਾਂ। ਇੰਨੀ ਕੁ ਹਾਲਾਤ ਮਾੜੀ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।